ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਖੁਸ਼ੀ ਦੀ ਖਬਰ ਹੈ ਕਿ ਪਾਕਿਸਤਾਨ ਅਤੇ ਭਾਰਤ ਵਿੱਚ ਚੱਲ ਰਹੇ ਤਣਾਅ ਵਿੱਚ ਕਮੀ ਆਈ। ਉਸ ਤਣਾਅ ਨੂੰ ਇੱਕ ਕਿਸਮ ਨਾਲ ਕਿਹਾ ਜਾਵੇ ਕਿ ਤੀਸਰੀ ਧਿਰ ਨੇ ਵਿੱਚ ਪੈ ਕੇ ਮੱਠਾ ਕੀਤਾ ਜਾਂ ਰੋਕਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਭਾਵੇਂ ਇਸ ਗੱਲ ਨੂੰ ਸਾਡਾ ਮੀਡੀਆ ਹਲੇ ਵੀ ਉਛਾਲ ਰਿਹਾ ਹੈ ਕਿ ਪਾਕਿਸਤਾਨ ਨੂੰ ਅਸੀਂ ਘੁੱਟਣਿਆਂ ਪਰਨੇ ਕਰ ਦਿੱਤਾ, ਉਹ ਟਿਕ ਨਹੀਂ ਸਕਿਆ, ਸਾਡੀਆਂ ਮਿੰਨਤਾਂ ਕਰਨ ਲੱਗਿਆ, ਤੇ ਬਹੁਤ ਸਾਰੇ ਲੋਕਾਂ ਦੀ ਇੰਟਰਵਿਊ ਕਰਵਾ ਕੇ ਫਿਰ ਇੱਕ ਕਿਸਮ ਨਾਲ ਭੜਕਾਹਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸਾਡੀ ਜਨਤਾ ਲਈ, ਸਾਡੇ ਦੇਸ਼ ਲਈ, ਸਾਡੇ ਭਾਈਚਾਰੇ ਲਈ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ। ਸਾਨੂੰ ਹਾਲਾਤ ਵਿਗਾੜ ਕੇ ਉਸ ਦੇ ਵਿੱਚੋਂ ਸਵਾਦ ਤੇ ਚਟਕਾਰੇ ਲੈਣ ਵਾਲੇ ਕੰਮ ਨਹੀਂ ਕਰਨੇ ਚਾਹੀਦੇ, ਜਦੋਂ ਕਿ ਸਾਡੇ ਮੀਡੀਆ ਦੀ ਇਸ ਕਿਸਮ ਦੀ ਹਾਲਤ ਬਣ ਚੁੱਕੀ ਹੈ ਕਿ ਉਸ ਤੇ ਕੋਈ ਵੀ ਵਿਸ਼ਵਾਸ ਨਹੀਂ ਕਰਦਾ। ਜੇ ਅਸੀਂ ਗਾਰਡੀਅਨ ਦੀ ਰਿਪੋਰਟ ਦੀ ਗੱਲ ਕਰੀਏ, ਸੀ ਐਨ ਐਨ ਦੀ ਜਾਂ ਅਲ ਜਜ਼ੀਰਾ ਦੀ, ਅੰਤਰਰਾਸ਼ਟਰੀ ਪੱਧਰ ਤੇ ਪ੍ਰਤਿਸ਼ਠਾ ਹਾਸਲ ਕਰ ਚੁੱਕੇ ਚੈਨਲਾਂ ਦੀ ਗੱਲ ਕਰੀਏ, ਤਾਂ ਉਹਨਾਂ ਨੇ ਬਹੁਤ ਸਾਫ਼ ਅਤੇ ਸਪਸ਼ਟ ਰੂਪ ਦੇ ਵਿੱਚ ਕਿਹਾ ਹੈ ਕਿ ਫੌਜੀ ਵੱਡੇ ਅਧਿਕਾਰੀਆਂ ਦੀ ਆਪਸ ਵਿੱਚ ਗੱਲਬਾਤ ਹੋ ਚੁੱਕੀ ਹੈ। ਅਮਰੀਕਾ ਦੇ ਡੋਨਲਡ ਟਰੰਪ ਵੱਲੋਂ ਮੱਧਿਅਸਥਤਾ ਜਾਂ ਵਿਚੋਲੇ ਦੀ ਭੂਮਿਕਾ ਨਿਭਾਈ ਹੈ। ਸਾਡੇ ਭਾਰਤ ਸਰਕਾਰ ਅਤੇ ਪਾਕਿਸਤਾਨ ਦੇ ਇਕੁਅਲ ਕਾਊਂਟਰ ਪਾਰਟ ਹੈ ਜਿਹੜੇ, ਉਹਨਾਂ ਨੇ ਇੱਕ ਦੂਜੇ ਨਾਲ ਗੱਲ ਕਰਕੇ ਸੀਜ਼ ਫਾਇਰ ਦੀ ਗੱਲ ਕੀਤੀ ਹੈ ਅਤੇ ਸਾਢੇ ਗਿਆਰਾਂ ਵਜੇ ਰਾਤ ਤੋਂ ਲੈ ਕੇ ਹੁਣ ਤੱਕ ਉਸ ਦਾ ਕਿਤੇ ਕੋਈ ਵੱਡੇ ਪੱਧਰ ਤੇ ਉਲੰਘਣ ਨਜ਼ਰ ਨਹੀਂ ਆਇਆ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਛੋਟੇ ਯੁੱਧ ਜਾਂ ਜੰਗ ਦੇ ਵਿੱਚੋਂ ਹਾਸਲ ਸਾਨੂੰ ਕੀ ਹੋਇਆ। ਹਾਸਲ ਇਹ ਹੋਇਆ ਕਿ ਅਮਰੀਕਾ ਬਿਆਨ ਦੇ ਰਿਹਾ ਹੈ ਕਿ ਉਹ ਦੋਵਾਂ ਮੁਲਕਾਂ ਦਾ ਤਣਾਅ ਘੱਟ ਕਰਕੇ ਦੋਵਾਂ ਮੁਲਕਾਂ ਨਾਲ ਆਪਣੀ ਤਜਾਰਤ ਕਰਨੀ ਚਾਹੁੰਦਾ ਹੈ। ਕਹਿਣ ਤੋਂ ਮਤਲਬ ਇਹ ਹੈ ਕਿ ਉਹ ਹੁਣ ਵਿਚੋਲੇ ਦੀ ਭੂਮਿਕਾ ਵਜੋਂ ਵਿਚੋਲੇ ਦੀ ਛਾਪ ਪਵਾਉਣ ਨੂੰ ਤਿਆਰ ਹੈ ਕਿ ਮੈਂ ਆਪਣਾ ਸਮਾਨ ਦੋਵੇਂ ਮੁਲਕਾਂ ਨੂੰ ਵੇਚਾਂਗਾ। ਇਸੇ ਤਰੀਕੇ ਨਾਲ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਚੀਨ ਅਤੇ ਹੋਰ ਸੰਬੰਧਿਤ ਮੁਲਕਾਂ ਦੀ ਤਾਰੀਫ ਕਰਦੇ ਸੁਣੇ ਗਏ। ਚੀਨ ਨੇ ਆਪਣਾ ਸਮਾਨ ਵੀ ਭਾਰਤ ਅਤੇ ਪਾਕਿਸਤਾਨ ਵਿੱਚ ਵੱਡੀ ਪੱਧਰ ਤੇ ਵੇਚਣਾ ਹੈ। ਭਾਰਤ ਦਾ ਕਾਰਪੋਰੇਟ ਜੋ ਲਗਾਤਾਰ ਵੱਡੇ ਹਾਈਵੇ ਬਣਾ ਕੇ ਇੱਕ ਸਿਲਕ ਮਾਰਗ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਕਦੇ ਵੀ ਹੋ ਨਹੀਂ ਸੀ ਸਕਦਾ ਕਿ ਪੰਜਾਬ ਵਿੱਚ ਆ ਕੇ ਜਾਂ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਉਹਨਾਂ ਦੀਆਂ ਸੜਕਾਂ ਰੁਕ ਜਾਣ, ਜਦੋਂ ਕਿ ਉਹਨਾਂ ਦਾ ਭਵਿੱਖ ਦਾ ਪਲਾਨ ਇਹ ਹੈ ਕਿ ਇਹਨਾਂ ਵੱਡੇ ਮਾਰਗਾਂ ਰਾਹੀਂ ਭਾਰਤ ਨੂੰ ਸਮੁੱਚੇ ਤੌਰ ਤੇ ਵਿਸ਼ਵ ਨਾਲ ਜੋੜਨਾ ਉਹਨਾਂ ਦੀ ਇੱਕ ਵਪਾਰਕ ਲੋੜ ਸੀ। ਉਸ ਵਪਾਰਕ ਲੋੜ ਨੂੰ ਹਰ ਹਾਲਤ ਵਿੱਚ ਕਿਧਰੇ ਨਾ ਕਿਧਰੇ ਪੂਰਾ ਕੀਤਾ ਜਾਵੇਗਾ। ਇਸ ਲਈ ਉਹਨਾਂ ਨੇ ਇਹ ਹਾਸਲ ਕੀਤਾ ਕਿ ਥੋੜ੍ਹੇ ਯੁੱਧ ਤੋਂ ਬਾਅਦ ਉਹ ਆਪਣੀਆਂ ਉਹਨਾਂ ਵਪਾਰਕ ਨੀਤੀਆਂ ਨੂੰ ਫਿਰ ਅੱਗੇ ਲਿਜਾਣਗੇ। ਇਹਦੇ ਨਾਲ ਹੋਇਆ ਇਹ, ਜੇ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡਾ ਨੁਕਸਾਨ ਭਾਰਤ ਦੇ ਆਮ ਲੋਕਾਂ ਨੂੰ, ਭਾਰਤ ਦੀ ਆਰਥਿਕਤਾ ਨੂੰ ਹੋਇਆ। ਜੋ ਵਪਾਰੀ ਪਹਿਲਾਂ ਭਾਰਤ ਵਿੱਚ ਇੱਥੋਂ ਦੀ ਸਟਾਕ ਮਾਰਕੀਟ ਵਿੱਚ ਇਨਵੈਸਟ ਕਰ ਰਿਹਾ ਸੀ, ਉਹ ਇੱਕਦਮ ਸ਼ੇਕ ਹੋਈ, ਇੱਕਦਮ ਥੱਲੇ ਆਈ ਤੇ ਉਸ ਨੂੰ ਵੱਡੇ ਪੱਧਰ ਤੇ ਘਾਟਾ ਪਿਆ।
ਬਹੁਤ ਸਾਰੀਆਂ ਥਾਵਾਂ ਤੇ ਜਾਨੀ ਅਤੇ ਮਾਲੀ ਨੁਕਸਾਨ ਵੀ ਵੱਡੇ ਪੱਧਰ ਤੇ ਹੋਇਆ। ਸਾਨੂੰ ਹਾਸਲ ਕੀ ਹੋਇਆ? ਹਾਸਲ ਸਾਨੂੰ ਕਿਸੇ ਵੱਡੀ ਇਸ ਕਿਸਮ ਦੀ ਚੀਜ਼ ਨੂੰ ਅਸੀਂ ਇਹ ਨਹੀਂ ਮੰਨ ਸਕਦੇ ਕਿ ਹਾਸਲ ਹੋਈ। ਪਾਕਿਸਤਾਨ ਨੇ ਕਿਹਾ ਹੋਵੇ ਕਿ ਹੁਣ ਪੂਰਨ ਤੌਰ ਤੇ ਉੱਥੇ ਅੱਤਵਾਦ ਦੇ ਟਿਕਾਣੇ ਖਤਮ ਹੋ ਜਾਣਗੇ, ਜਾਂ ਇਸ ਸੰਧੀ ਵਿੱਚ ਭਾਵੇਂ ਅਸੀਂ ਹੁਣ ਤੱਕ ਪਾਣੀ ਨੂੰ ਨਹੀਂ ਰੱਖਿਆ, ਪਰ ਮੈਨੂੰ ਇਹ ਲੱਗਦਾ ਕਿ ਵਿਚੋਲਗੀ ਨੇ ਜਿਸ ਪਾਣੀ ਨੂੰ ਅਸੀਂ ਰੋਕਣ ਦੀ ਗੱਲ ਕੀਤੀ ਸੀ, ਉਸ ਪਾਣੀ ਨੂੰ ਫੇਰ ਚਲਾ ਦੇਣਾ ਹੈ। ਹਾਂ, ਰਾਜ ਪੱਧਰ ਤੇ ਇਸ ਤੋਂ ਰਾਜਨੀਤਿਕ ਲਾਹਾ ਸਾਡੇ ਨੇਤਾ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਲੈਣ ਦੀ ਕੋਸ਼ਿਸ਼ ਕਰਨਗੇ, ਪਰ ਫਿਰ ਵੀ ਇਹ ਮੰਨਿਆ ਜਾ ਸਕਦਾ ਹੈ ਕਿ ਭਾਵੇਂ ਇੱਕ ਪਾਸਾ ਹੋਵੇ ਭਾਵੇਂ ਦੂਸਰਾ, ਜਿਹੜੇ ਸਾਡੇ ਆਰਥਿਕਤਾ ਨੂੰ ਅੱਗੇ ਲਿਜਾਣ ਵਾਲੇ ਜਾਂ ਉਸ ਦੇ ਆਧਾਰ ਤੇ ਵਪਾਰ ਕਰਨ ਵਾਲੇ ਲੋਕ ਹੈ, ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਆਪਣਾ ਆਪਣਾ ਮਾਲ ਵੇਚਣ ਵਿੱਚ ਕੋਈ ਕਸਰ ਨਹੀਂ ਛੱਡੀ। ਇੱਕ ਖਬਰ ਜੋ ਸੁਖਾਵੀਂ ਲੱਗਦੀ ਹੈ, ਜਿਸ ਤੇ ਵਾਕਈ ਇਹ ਮੰਨਿਆ ਜਾਂਦਾ ਹੈ ਕਿ ਸਿੱਖ ਇੱਕ ਵੱਖਰੀ ਕੌਮ ਹੈ, ਉਹਦਾ ਵੀ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ। ਇੱਕੋ ਇੱਕ ਧਰਮ ਸਥਾਨ ਜਾਂ ਸੰਸਥਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਵੀ ਇਸ ਲੜਾਈ ਦੇ ਦਿਨਾਂ ਵਿੱਚ ਕੋਈ ਸਮੱਸਿਆ ਆਵੇਗੀ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਵੇਗਾ, ਜਿੱਥੋਂ ਤੱਕ ਹੋ ਸਕਿਆ ਉਹ ਉਹਨਾਂ ਦੀ ਰਿਹਾਇਸ਼ ਵਿੱਚ ਵੀ ਸਹਾਇਤਾ ਕਰਨਗੇ। ਪਰ ਸਾਡੇ ਉੱਚੀ ਉੱਚੀ ਆਵਾਜ਼ ਵਿੱਚ ਰਾਸ਼ਟਰ ਦੇ ਨਾਂ ਤੇ ਸੰਦੇਸ਼ ਦੇਣ ਵਾਲੇ ਬਹੁਤ ਸਾਰੇ ਉਹ ਲੋਕ ਜੋ ਇਹਨਾਂ ਖਿੱਤਿਆਂ ਵਿੱਚ ਵਸਦੇ ਹਨ, ਉਹਨਾਂ ਚੋਂ ਕਿਸੇ ਨੇ ਅੱਗੇ ਆ ਕੇ ਹਾਮੀ ਨਹੀਂ ਭਰੀ ਕਿ ਸੰਕਟ ਦੀ ਘੜੀ ਦੇ ਵਿੱਚ ਅਸੀਂ ਫੌਜ ਨਾਲ, ਦੇਸ਼ ਨਾਲ, ਦੇਸ਼ ਦੇ ਬਾਸ਼ਿੰਦਿਆਂ ਦੇ ਨਾਲ ਖੜ੍ਹੇ ਹਾਂ।